ਦੋਸਤੋ, ਇੱਕ ਵਾਰ ਪੂਰੇ ਦਾ ਪੂਰਾ ਥਾਣਾ ਹੀ ਸਸਪੈਂਡ ਹੋ ਗਿਆ ਸੀ। ਗੱਲ ਉੱਨੀ ਸੌ ਉਨਾਸੀ ਦੀ ਹੈ, ਜਦੋਂ ਇੱਕ ਕਿਸਾਨ ਪਾਟੇ ਕੁੜਤੇ ਅਤੇ ਗੰਦੇ ਕੁੜਤੇ ਦੇ ਵਿੱਚ ਥਾਣੇ ਪਹੁੰਚਿਆ ਕਿ ਮੇਰਾ ਬਲਦ ਚੋਰੀ ਹੋ ਗਿਆ, ਮੇਰੀ ਰਿਪੋਰਟ ਲਿਖ ਲਓ, ਪਰ ਕਿਸੇ ਨੇ ਵੀ ਉਸ ਦੀ ਰਿਪੋਰਟ ਨਾ ਲਿਖੀ। ਆਖਿਰਕਾਰ ਨਿਰਾਸ਼ ਹੋ ਕੇ ਉਹ ਕਿਸਾਨ ਗੰਦੇ ਕੁੜਤੇ ਦੇ ਵਿੱਚ ਸੀ ਜੋ ਬਾਹਰ ਜਾਣ ਲੱਗਿਆ ਥਾਣੇ ਚੋਂ, ਤਾਂ ਇੱਕ ਮੁਲਾਜ਼ਮ ਨੇ ਕਿਹਾ ਕਿ ਅਸੀਂ ਤੁਹਾਡੀ ਰਿਪੋਰਟ ਲਿਖ ਲੈਂਦੇ ਹਾਂ, ਪਰ ਕੁਝ ਸੇਵਾ ਪਾਣੀ ਕਰ ਦਿਓ, ਸਮਝਦੇ ਹੋ ਤੁਸੀਂ ਰਿਸ਼ਵਤ। ਤਾਂ ਪੈਂਤੀ ਰੁਪਏ ਰਿਸ਼ਵਤ ਦੇ ਕੇ ਰਿਪੋਰਟ ਲਿਖਣ ਦਾ ਜਿਹੜਾ ਸਮਝੌਤਾ ਹੋਇਆ, ਆਖਿਰਕਾਰ ਰਿਪੋਰਟ ਲਿਖ ਲਈ ਗਈ। ਜਿਉਂ ਹੀ ਮੁਨਸ਼ੀ ਨੇ ਰਿਪੋਰਟ ਲਿਖ ਕੇ ਖਰੜਾ ਅ, ਕਿਸਾਨ ਅੱਗੇ ਕੀਤਾ ਕਿ ਤੁਸੀਂ ਅ, ਅੰਗੂਠਾ ਲਗਾਓਗੇ ਜਾਂ ਸਾਈਨ ਕਰੋਗੇ, ਤਾਂ ਕਿਸਾਨ ਨੇ ਕਿਹਾ ਮੈਂ ਦਸਤਖਤ ਕਰੂੰਗਾ, ਸਾਈਨ ਕਰੂੰਗਾ। ਇਸੇ ਦੌਰਾਨ ਕਿਸਾਨ ਨੇ ਚੱਕ ਕੇ ਨਾਲ ਹੀ ਜਿਹੜਾ ਇੰਕ ਵਾਲਾ ਪੈਡ ਹੁੰਦਾ ਮੋਹਰ ਲਾਉਣ ਵਾਲਾ, ਉਹ ਰੱਖ ਲਿਆ ਕੋਲ। ਕਿਸ ਮੁਨਸ਼ੀ ਨੂੰ ਲ- ਹੈਰਾਨੀ ਸੀ ਕਿ ਸਾਈਨ ਕਰਨੇ ਨੇ ਪਰ ਅੰਗੂਠਾ ਲਗਾਉਣ ਵਾਲਾ ਪੈਡ ਕਿਉਂ ਰੱਖਿਆ। ਪਰ ਜਿਉਂ ਹੀ ਉਸ ਕਿਸਾਨ ਨੇ ਸਾਈਨ ਕੀਤੇ ਤੇ ਨਾਲ ਦੀ ਨਾਲ ਇੱਕ ਆਪਣੇ ਕੁੜਤੇ ਦੇ ਵਿੱਚੋਂ ਮੋਹਰ ਕੱਢੀ ਅਤੇ ਉਸ ਕਾਗਜ਼ ਤੇ ਲਗਾ ਦਿੱਤੀ। ਸਾਈਨ ਨਾਮ ਸੀਗੇ ਜੋ ਸਾਈਨ ਕੀਤਾ ਉਹ ਸੀ ਚੌਧਰੀ ਚਰਨ ਸਿੰਘ, ਤੇ ਮੋਹਰ ਜੋ ਲਗਾਈ ਗਈ ਉਹ ਮੋਹਰ ਸੀ ਪ੍ਰਧਾਨ ਮੰਤਰੀ ਦੀ, ਯਾਨੀ ਕਿ ਚੌਧਰੀ ਚਰਨ ਸਿੰਘ ਖੁਦ ਪ੍ਰਧਾਨ ਮੰਤਰੀ ਬਣ ਕੇ ਥਾਣੇ ਗਏ ਅਤੇ ਜੋ ਲਾਅ ਐਂਡ ਆਰਡਰ ਜਾਂ ਫਿਰ ਕਹਿ ਸਕਦੇ ਹਾਂ ਜੋ ਮੌਜੂਦਾ ਸਥਿਤੀ ਸੀ ਉਸ ਬਾਰੇ ਜਾਣਨ ਦੀ ਕੋਸ਼ਿਸ਼ ਕੀਤੀ, ਪਰ ਭ੍ਰਿਸ਼ਟਾਚਾਰ ਦੇਖ ਕੇ ਉਹਨਾਂ ਨੇ ਪੂਰੇ ਦਾ ਪੂਰਾ ਥਾਣਾ ਸਸਪੈਂਡ ਕਰ ਦਿੱਤਾ ਸੀ।